ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਸੁਣਿਓ ਅਤੇ ਇਹਨੂੰ ਆਬਜ਼ਰਵ ਕਰਿਓ, ਕਿਉਂਕਿ ਹੋ ਸਕਦਾ ਹੈ ਤੁਹਾਡੇ ਨਾਲ ਵੀ ਠੱਗੀ ਵੱਜ ਸਕਦੀ ਹੈ। ਫਲੋਰੀਡਾ ਰੋਡ ਐਕਸੀਡੈਂਟ ਕੇਸ ਦੇ ਵਿੱਚ, ਜਿਹਦੇ ਵਿੱਚ ਹਰਜਿੰਦਰ ਸਿੰਘ ਅਠਾਈ ਸਾਲਾਂ ਦੇ ਯੁਵਕ ਨੂੰ ਪੰਤਾਲੀ ਸਾਲ ਦੀ ਸਜ਼ਾ ਸੁਣਾਉਣ ਦਾ ਦੇ ਬਾਰੇ ਗੱਲਬਾਤ ਚੱਲ ਰਹੀ ਸੀਗੀ, ਨਿਊਜ਼ ਦੇ ਵਿੱਚ ਬਹੁਤ ਜ਼ਿਆਦਾ ਖਬਰਾਂ ਆ ਰਹੀਆਂ, ਤੁਹਾਡੇ ਤੱਕ ਵੀ ਇਹ ਖਬਰ ਪਹੁੰਚੀ ਹੋਊਗੀ। ਜਿੰਨੇ ਵੀ ਪਟੀਸ਼ਨ ਫਾਰਮ ਹੁਣ ਤੱਕ ਤੁਹਾਡੇ ਸਾਹਮਣੇ ਆਏ ਨੇ, ਉਹ ਸਭ ਫੇਕ ਨੇ। ਉਹ ਸਾਰੇ ਲੋਕਾਂ ਤੋਂ ਚੰਦਾ ਇਕੱਠਾ ਕਰਕੇ ਆਪਦੀਆਂ ਜੇਬਾਂ ਭਰੀਆਂ ਜਾ ਰਹੀਆਂ। ਅੱਜ ਹਰਜਿੰਦਰ ਸਿੰਘ ਦਾ ਪਰਿਵਾਰ ਇੰਡੀਆ ਤੋਂ ਇੱਕ ਨਿਊਜ਼ ਚੈਨਲ ਦੇ ਰਾਹੀਂ ਸਾਹਮਣੇ ਆਇਆ ਐਂਡ ਉਹਨਾਂ ਨੇ ਇਹ ਗੱਲ ਕਲੀਅਰ ਕੀਤੀ ਕਿ ਨਾ ਤਾਂ ਉਹ ਪਟੀਸ਼ਨ ਫਾਰਮ ਉਹਨਾਂ ਨੇ ਤਿਆਰ ਕੀਤੇ, ਨਾ ਹੀ ਉਹਨਾਂ ਨਾਲ ਕਿਸੇ ਨੇ ਸੰਪਰਕ ਸੰਪਰਕ ਕੀਤਾ। ਐਂਡ ਉਹ ਜਿਹੜਾ ਚੰਦਾ ਇਕੱਠਾ ਕੀਤਾ ਜਾ ਰਿਹਾ, ਜੇ ਤੁਸੀਂ ਇੰਡੀਆ ਦੇ ਵਿੱਚ ਅਸੀਂ ਉਹ ਫਾਰਮ ਨੂੰ ਓਪਨ ਕਰਦੇ ਹਾਂ ਤਾਂ ਸਾਨੂੰ ਕੁਝ ਨਹੀਂ ਨਜ਼ਰ ਆਉਂਦਾ, ਲੇਕਿਨ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਬਾਕੀ ਦੇਸ਼ਾਂ ਦੇ ਵਿੱਚ ਜਦ ਇਹ ਸਰਕੂਲੇਟ ਕੀਤਾ ਜਾ ਰਿਹਾ, ਉੱਥੇ ਉਹ ਜਿਵੇਂ ਹੀ ਕਲਿੱਕ ਕਰਦੇ ਆ, ਕਲਿੱਕ ਕਰਦੇ ਸਾਰ ਉਹਨਾਂ ਕੋਲ ਡੋਨੇਸ਼ਨ ਦੀ ਦਾ ਆ ਜਾਂਦਾ ਕਿ ਇੱਕ ਡਾਲਰ, ਦੋ, ਪੰਜ, ਦਸ, ਜੋ ਵੀ ਸਮਰੱਥਾ ਦੇ ਅਕੋਰਡਿੰਗਲੀ ਲੋਕੀ ਡੋਨੇਟ ਕਰਨਾ ਚਾਹੁੰਦੇ ਨੇ। ਇਹ ਸਰਾਸਰ ਠੱਗੀ ਹੈ। ਲੋਕਾਂ ਨੂੰ ਅਵੇਅਰਨੈਸ ਕ੍ਰੀਏਟ ਕਰਨ ਦੀ ਲੋੜ ਹੈ। ਇਹ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਨੂੰ ਆਪਾਂ ਇਹ ਠੱਗੀ ਤੋਂ ਬਚਾ ਸਕੀਏ। ਉਹ ਜੇ ਕਿਸੇ ਨੇ ਮਦਦ ਕਰਨੀ ਹੈ ਉਸ ਪਰਿਵਾਰ ਦੀ, ਉਸ ਬੱਚੇ ਦੀ, ਤਾਂ ਤੁਸੀਂ ਉਹਦੇ ਪਰਿਵਾਰ ਨਾਲ ਸੰਪਰਕ ਕਰੋ। ਉਸ ਤੋਂ ਇਲਾਵਾ ਤੁਹਾਨੂੰ ਕਿਸੇ ਨੂੰ ਨਾ ਤਾਂ ਚੰਦਾ ਦੇਣ ਦੀ ਲੋੜ ਹੈ, ਨਾ ਹੀ ਕਿਸੇ ਨੂੰ ਕੋਈ ਪਟੀਸ਼ਨ ਫਾਰਮ ਭਰਨ ਦੀ ਲੋੜ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।